ਪੰਜਾਬ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ ਤੇ ਉੱਥੇ ਹੀ ਕਿਸਾਨ ਜਥੇਬੰਦੀਆਂ ਦੀਆਂ ਫਸਲਾਂ ਨੂੰ ਕਾਫੀ ਭਾਰੀ ਨੁਕਸਾਨ ਹੋਇਆ ਤੇ ਹੁਣ ਕੇਂਦਰ ਸਰਕਾਰ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਪੰਜਾਬ ਦੇ ਜਿਹੜਾ ਵੀ ਨੁਕਸਾਨ ਹੈ ਉਸ ਨੂੰ ਲੈ ਕੇ ਜਿਹੜਾ ਕਿ ਪੈਕੇਜ ਦਿੱਤਾ ਜਾਵੇ। ਤੇ ਦੂਜੇ ਪਾਸੇ ਹੁਣ ਰਾਜਾ ਵੜਿੰਗ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਪੰਜਾਬ ਸਰਕਾਰ ਦੇ ਉੱਤੇ ਵੀ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਉੱਥੇ ਹੀ ਹੁਣ ਹੜ੍ਹਾਂ ਨੂੰ ਲੈ ਕੇ ਕਾਂਗਰਸ ਪਾਰਟੀ ਦੇ ਵੱਲੋਂ ਵੀ ਵੱਡਾ ਐਲਾਨ ਕੀਤਾ ਗਿਆ। ਹੋਰ ਕੀ ਕੁਝ ਕਹਿਣਾ ਰਾਜਾ ਵੜਿੰਗ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਅੱਜ ਇਹ ਔਖੀ ਘੜੀ ਦੇ ਵਿੱਚ ਸਾਨੂੰ ਸਾਰਿਆਂ ਨੂੰ ਇਕਜੁੱਟਤਾ ਦੇ ਨਾਲ ਪੰਜਾਬ ਨਾਲ ਤੇ ਪੰਜਾਬ ਦੇ ਲੋਕਾਂ ਨਾਲ ਤੇ ਖੜੇ ਹੋਣ ਦੀ ਲੋੜ ਹੈ। ਇਹ ਨੁਕਤਾਚੀਨੀ ਬਾਅਦ ਚ ਕਰਾਂਗੇ, ਮੈਨ ਮੇਡ ਹੈ, ਕੀ ਨੁਕਸ ਸੀ, ਕੀ ਸਰਕਾਰਾਂ ਦੀਆਂ ਗਲਤੀਆਂ ਰਹੀਆਂ। ਸੋ ਇਸ ਕਰਕੇ ਅਸੀਂ ਕੱਲ ਮੁਕਤਸਰ ਸਾਹਿਬ ਵਿੱਚ ਅਸੀਂ ਮੀਟਿੰਗ ਕੀਤੀ ਸੀ ਫਿਰੋਜ਼ਪੁਰ ਲੋਕ ਸਭਾ ਦੀ, ਜਿਹਦੇ ਵਿੱਚ ਡਿਊਟੀਆਂ ਲਾ ਦਿੱਤੀਆਂ ਗਈਆਂ ਵੱਖ-ਵੱਖ ਲੋਕਾਂ ਦੀਆਂ। ਪੰਜ ਛੇ ਬੰਦਿਆਂ ਦੀ ਅਸੀਂ ਕਮੇਟੀ ਬਣਾਤੀ, ਜ਼ਿਲ੍ਹਾ ਪੱਧਰੀ ਲੋਕ ਸਭਾ ਕਮੇਟੀ, ਜਿਹੜੀ ਕਿ ਜਾਇਜ਼ਾ ਲੈਣਗੇ ਵੀ ਕਿੱਥੇ ਕਿੱਥੇ ਕੀ ਕੀ ਚੀਜ਼ ਦੀ ਜ਼ਰੂਰਤ ਹੈ। ਉਹ ਵੀ ਅੱਜ ਤੁਹਾਨੂੰ ਨਾਮ ਮੈਂ ਦੱਸਾਂਗਾ। ਤੇ ਨਾਲ ਹੀ ਹਲਕਾ ਵਾਈਜ਼ ਵੀ ਦੋ ਦੋ ਤਿੰਨ ਤਿੰਨ ਬੰਦਿਆਂ ਦੇ ਨੰਬਰ ਜਾਰੀ ਕਰ ਦਿੱਤੇ ਗਏ ਹੈ ਕਿ ਹਲਕੇ ਦੇ ਵਿੱਚ ਵਿਧਾਨ ਸਭਾ ਵਾਈਜ਼ ਕਿਸੇ ਨੂੰ ਲੋੜ ਪੈਂਦੀ ਹੈ ਤਾਂ ਉਹਨਾਂ ਨਾਲ ਸੰਪਰਕ ਕਰੇ। ਉਹਨਾਂ ਨਾਲ ਜਿਹੜਾ ਸੰਪਰਕ ਹੋ ਜਾਊਗਾ, ਫਿਰ ਉਹ ਸਾਡੀ ਜ਼ਿਲ੍ਹਾ ਪੱਧਰੀ ਕਮੇਟੀ ਨਾਲ, ਲੋਕ ਸਭਾ ਪੱਧਰੀ ਕਮੇਟੀ ਨਾਲ ਗੱਲ ਕਰਕੇ ਉਹਨਾਂ ਨੂੰ ਉਹ ਸਾਰੀਆਂ ਚੀਜ਼ਾਂ ਆਉਣ ਵਾਲੇ ਦਿਨਾਂ 'ਚ ਮੁਹੱਈਆ ਕਰਾਵਾਂਗੇ। ਸੋ ਨਾਲ ਹੀ ਨਾਲ ਰਾਹੁਲ ਗਾਂਧੀ ਜੀ ਨੇ ਚਿੰਤਾ ਜ਼ਾਹਿਰ ਕੀਤੀ ਹੈ, ਦੋ ਵਾਰ ਪੰਜਾਬ ਦੀ ਗੱਲ ਕੀਤੀ ਹੈ ਔਰ ਉਹਨਾਂ ਨੇ ਪ੍ਰਧਾਨ ਮੰਤਰੀ ਨੂੰ ਕਿਹਾ ਹੈ ਦੇਸ਼ ਦੇ ਨੂੰ ਕਿ ਰਾਹਤ ਤੁਹਾਨੂੰ ਕੋਈ ਰਿਲੀਫ, ਫਲੱਡ ਰਿਲੀਫ ਤੇ ਇਹਨਾਂ ਨੂੰ ਕੋਈ ਪੈਕੇਜ ਦੀ ਅਨਾਉਂਸਮੈਂਟ ਕਰਨੀ ਚਾਹੀਦੀ। ਤੇ ਨਾਲ ਹੀ ਉਹਨਾਂ ਨੇ ਆਪਣੇ ਵਰਕਰਾਂ ਨੂੰ ਅਪੀਲ ਕੀਤੀ ਹੈ ਰਾਹੁਲ ਜੀ ਨੇ ਕਿ ਸਾਰੇ ਰਾਹਤ ਕਾਰਜਾਂ 'ਚ ਜੁਟ ਜਾਓ ਔਰ ਕੋਈ ਵੀ ਵਰਕਰ ਸਾਥੀ ਆਪਣੇ ਘਰੇ ਨਾ ਬੈਠੇ। ਕਾਂਗਰਸ ਹਰ ਸੰਭਵ ਮਦਦ ਜਿਹੜੇ ਹੜ੍ਹ ਪੀੜਤ ਲੋਕਾਂ ਦੀ ਕਰਦੀ ਦਿਖਣੀ ਚਾਹੀਦੀ। ਸੋ ਇਸੇ ਤਰ੍ਹਾਂ ਫਿਰ ਕੱਲ ਅਸੀਂ ਚਾਲੀ ਲੱਖ ਇਕਤਾਲੀ ਲੱਖ ਦੇ ਕਰੀਬ ਰੁਪਈਆ ਨਗਦ, ਜਿਹੜਾ ਜੋ ਅਸੀਂ ਪਹਿਲਾਂ ਕਿਹਾ ਸੀ ਵੀ ਤਨਖਾਹ ਚੋਂ ਤਿਲ ਫੁੱਲ ਭੇਟਾ ਆਪਦਾ ਦਸਵੰਜ ਕਾਂਗਰਸ ਦੇ ਲੋਕਾਂ ਨੇ ਫਿਰੋਜ਼ਪੁਰ ਦੀ ਲੋਕ ਸਭਾ ਵਾਸਤੇ ਕੱਢਿਆ ਤੇ ਪੱਚੀ ਲੱਖ ਰੁਪਈਆ ਸ਼ੇਰ ਸਿੰਘ ਘੁਬਾਇਆ ਜੀ ਨੇ ਆਪਦੇ ਨਿੱਜੀ ਫੰਡ ਚੋਂ ਦਿੱਤਾ। ਜਾਣੀ ਕਿ ਉੱਥੇ ਸਮੱਗਰੀ ਸਾਰੇ ਲੋਕਾਂ ਨੂੰ ਆਉਣ ਵਾਲੇ ਦਿਨਾਂ 'ਚ ਪਹੁੰਚਾਈ ਜਾਊਗੀ, ਤੁਹਾਨੂੰ ਪਤਾ ਲੱਗੇ। ਇਸੇ ਤਰ੍ਹਾਂ ਹੀ ਅੱਜ ਲੁਧਿਆਣਾ, ਕਿਉਂਕਿ ਬੇਟ ਦਾ ਏਰੀਆ ਥੋੜਾ ਥੋੜਾ ਉਧਰੋਂ ਬੁੱਢਾ ਦਰਿਆ ਹੈ, ਨੱਕੋ ਨੱਕ ਵਗ ਰਿਹਾ ਹੈ। ਸ਼ਹਿਰਾਂ ਦੇ ਵਿੱਚ ਵੀ ਪਿੱਛੇ ਦੋ ਤਿੰਨ ਦਿਨ ਪਹਿਲਾਂ ਆਪਣੇ ਸ਼ਹਿਰ ਦੇ ਵਿੱਚ ਵੀ ਓਵਰਫਲੋ ਹੋ ਗਿਆ ਸੀ, ਹੁਣ ਉਹ ਪਚਾਨਵੇਂ ਪਰਸੈਂਟ ਪਾਣੀ ਡਾਊਨ ਹੋ ਗਿਆ, ਕਿਤੇ ਇੱਕਾ ਦੁੱਕਾ ਹੈਗਾ। ਉਹਨਾਂ ਦੀਆਂ ਗਲੀਆਂ ਦੀ ਸਫਾਈ, ਉਹਨਾਂ ਦੇ ਘਰਾਂ ਦਾ ਜਿਹੜਾ ਮਾੜਾ ਮੋਟਾ ਨੁਕਸਾਨ ਹੋਇਆ, ਉਹ ਸਾਰੇ ਵਾਸਤੇ ਅੱਜ, ਕਿਉਂਕਿ ਇੱਥੇ ਹਜੇ ਓਨੀ ਪਾਣੀ ਦੀ ਮਾਰ ਨਹੀਂ ਹੈ, ਇਹ ਵੀ ਜਗਰਾਉਂ ਦੇ ਵਿੱਚ ਛੱਤਾਂ ਚੋਣ ਲੱਗ ਪਈਆਂ ਲੋਕਾਂ ਦੀਆਂ ਬਾਰਿਸ਼ ਨਾਲ ਦਾਖੇ 'ਚ, ਜਿੱਥੇ ਸਾਡੇ ਸਾਥੀ ਲੱਗੇ ਹੋਏ ਆਪ ਦੇ ਲੈਵਲ ਤੇ ਤਰਪਾਲਾਂ ਦੇ ਰਹੇ ਆ, ਸੇਵਾ ਕਰ ਰਹੇ ਆ। ਪਰ ਅੱਜ ਬੱਤੀ ਲੱਖ ਰੁਪਏ ਦੀ ਨਗਦ ਰਕਮ ਸਾਰੇ ਕਾਂਗਰਸ ਦੇ ਮੋਢੀ ਆਗੂ ਸਹਿਬਾਨ ਜਿਹੜੇ ਲੋਕ ਸਭਾ ਦੇ, ਉਹਨਾਂ ਨੇ ਰਾਸ਼ੀ ਇਕੱਠੀ ਕੀਤੀ ਹੈ। ਨਾਲ ਹੀ ਮੈਂ ਇਹ ਗੱਲ ਕਹੀ ਹੈ ਕਿ ਪੱਚੀ ਲੱਖ ਰੁਪਇਆ ਇੱਥੇ ਜਿਹੜਾ ਵੀ ਆਪਣੇ ਅਖਤਿਆਰੀ ਹਿੱਸੇ ਚੋਂ, ਕਿਉਂਕਿ ਨੈਚੁਰਲ ਡਿਜ਼ਾਸਟਰ ਹੋ ਚੁੱਕਿਆ ਹੈ, ਉਹ ਲਾਵਾਂਗੇ। ਤਾਂ ਇਹ ਅਸੀਂ ਇੱਕ ਵਾਰੀ ਬੰਦੋਬਸਤ ਕੀਤਾ ਜਿੱਥੇ ਜਿਹਨੂੰ ਜ਼ਰੂਰਤ ਹੋਏਗੀ ਔਰ ਜਿਸ ਚੀਜ਼ ਦੀ ਜ਼ਰੂਰਤ ਹੋਏਗੀ। ਜੇ ਕਿਸੇ ਨੂੰ ਮੱਛਰਦਾਨੀ ਦੀ ਜ਼ਰੂਰਤ ਹੈ, ਉੱਥੇ ਮੱਛਰਦਾਨੀ ਪਹੁੰਚਾਵਾਂਗੇ। ਜੇ ਕਿਸੇ ਨੂੰ ਤਰਪਾਲ ਦੀ ਜ਼ਰੂਰਤ ਹੈ, ਉੱਥੇ ਤਰਪਾਲ ਪਹੁੰਚਾਵਾਂਗੇ। ਜੇ ਕਿਸੇ ਨੂੰ ਪਸ਼ੂਆਂ ਦੇ ਚਾਰੇ ਦੀ ਜ਼ਰੂਰਤ ਹੈ ਤਾਂ ਉਹ ਪਹੁੰਚਾਵਾਂਗੇ। ਜੇ ਕਿਤੇ ਕੋਈ ਬਹੁਤ ਵੱਡੀ ਆਫਤ ਆਈ ਵੀ ਹੈ, ਕਿਸੇ ਦਾ ਮਕਾਨ ਹੀ ਡਿੱਗ ਪਿਆ, ਉਹਦੇ ਵਿੱਚ ਵੀ ਤਿਲ ਫੁੱਲ ਭੇਟਾ ਜੋ ਯੋਗਦਾਨ, ਕਿਉਂਕਿ ਵਿਚਾਰੇ ਨੂੰ ਆਪਦਾ ਗੁਜ਼ਾਰਨ ਵਾਸਤੇ ਕਈਆਂ ਦੀਆਂ ਦਿਹਾੜੀਆਂ ਟੁੱਟ ਗਈਆਂ ਵਿਚਾਰੇ ਦੀਆਂ। ਸੋ ਇਹ ਕੰਮ ਆਉਣ ਵਾਲੇ ਦਿਨਾਂ ਦੇ ਵਿੱਚ ਕਾਂਗਰਸ ਪਾਰਟੀ, ਸਮੁੱਚੀ ਲੋਕ ਸਭਾ ਦੀ ਸਾਡੀ ਲੀਡਰਸ਼ਿਪ ਇਹ ਕੰਮ ਕਰੇਗੀ। ਸੋ ਅੱਜ ਦੀ ਇਹੀ ਪ੍ਰੈਸ ਕਾਨਫਰੰਸ ਵਾਸਤੇ ਮੈਂ ਇੱਥੇ ਆਇਆ। ਇਸ ਤੋਂ ਬਾਅਦ ਅਸੀਂ ਵਿਜ਼ਿਟ ਵੀ ਕਰਾਂਗੇ, ਸੈਂਟਰਲ 'ਚ ਵੀ ਜਾਵਾਂਗੇ, ਈਸਟ 'ਚ ਵੀ ਜਾਣਾ ਹੈ, ਫਿਰ ਸੰਗੋਵਾਲ ਵੀ ਜਾਣਾ ਹੈ ਤੇ ਕੱਲ ਨੂੰ ਫਿਰ ਹੁਸ਼ਿਆਰਪੁਰ ਤੇ ਫਿਰ ਅੰਮ੍ਰਿਤਸਰ ਤੇ ਤਰਨਤਾਰਨ ਸਾਹਿਬ ਵਿਖੇ ਜਿੱਥੇ ਜਿੱਥੇ ਪ੍ਰਭਾਵਿਤ ਹੈ।